ਇਹਦੇ 'ਚ ਪੰਜ ਗੋਲੀਆਂ ਨੇ ਤੇ ਹੁਣ ਮੇਰਾ ਪਿਸਟਲ ਖਾਲੀ ਹੈ। ਆਹ ਪਿਸਟਲ ਉਦੋਂ ਤੱਕ ਨਹੀਂ ਚੱਲਣਾ ਜਦ ਤੱਕ ਮੈਂ ਵਿੱਚ ਮੈਗਜ਼ੀਨ ਨਾ ਪਾਵਾਂ, ਇਹਨੂੰ ਲੋਡ ਨਾ ਕਰਾਂ ਤੇ ਫਿਰ ਇਹਦਾ ਟ੍ਰਿਗਰ ਨਾ ਦਬਾਵਾਂ। ਤੇ ਮੈਂ ਆਇਆ, ਮੇਰਾ ਕਹਿੰਦਾ ਫਲੈਸ਼ਬੈਕ ਆਉਣੇ ਸ਼ੁਰੂ ਹੋ ਗਏ। ਉਹਦੇ ਕੋਲ ਨਿੱਕੇ ਹੁੰਦੇ ਏਅਰ ਗਨ ਦੇ ਨਾਲ ਆਪਣੀ ਭੈਣ 'ਤੇ ਗੋਲੀ ਚੱਲ ਗਈ ਤੇ ਵਿਚਾਰੀ ਦੀ ਡੈਥ ਹੋ ਗਈ ਸੀ। ਜਿਹੜੇ ਬੰਦੇ ਕਲੀਨ ਕਰਦੇ ਹੋਏ ਜਿਨ੍ਹਾਂ ਦੇ ਹਥਿਆਰ ਚੱਲਦੇ ਨੇ, ਉਸ ਤੋਂ ਮੂਰਖ ਬੰਦਾ ਦੁਨੀਆ 'ਤੇ ਕੋਈ ਹੋਰ ਹੋ ਹੀ ਨਹੀਂ ਸਕਦਾ। ਉਹ ਵੈਪਨ ਡਿਜ਼ਰਵ ਹੀ ਨਹੀਂ ਕਰਦਾ। ਆਹ ਲੋਡ ਹੋ ਗਿਆ ਹੁਣ, ਹੁਣ ਨਾ ਫਾਇਰ ਲਈ ਰੈਡੀ ਹੈ। ਕੁਛ ਲੋਕੀ ਸੋਚਦੇ ਨੇ ਆ ਮੈਂ ਮੈਗਜ਼ੀਨ ਕੱਢ ਲਿਆ, ਹੁਣ ਆ ਫਾਇਰ ਨਹੀਂ ਕਰੇਗਾ, ਪਰ ਆਹ ਮੈਂ ਟ੍ਰਿਗਰ ਦਬਾਇਆ ਤੇ ਆ ਗੋਲੀ ਨੇ ਚੱਲ ਜਾਣਾ।
ਇਸ ਟਾਈਮ ਇਸ ਦੇ ਵਿੱਚ ਗੋਲੀ ਹੈ,
ਇਸ ਟਾਈਮ ਇਹ 'ਤੇ ਗੋਲੀ ਹੈਗੀ ਹੈ।
ਤੇ ਫਿਰ ਇਹਨੂੰ ਕਿਵੇਂ ਕੱਢਾਂਗੇ ਹੁਣ?
ਇਹਨੂੰ ਇੱਦਾਂ ਕੱਢਾਂਗੇ, ਆਹ ਗੋਲੀ ਨਿਕਲ ਗਈ।
ਕਈ ਪੁਲਿਸ ਵਾਲੇ ਵੀ, ਕਈਆਂ ਦੇ ਆਪਦੇ ਗੋਲੀ ਲੱਗ ਗਈਆਂ, ਉਹ ਕਹਿੰਦੇ ਵੀ ਰਫਲ ਸਾਫ਼ ਕਰ ਰਹੇ ਸੀ ਅਸੀਂ, ਤੇ ਜਾਂ ਰਫਲ ਇਸ ਤਰੀਕੇ ਨਾਲ ਪਈ ਸੀ, ਸ਼ਾਰਟ ਫਾਇਰ ਹੋਇਆ ਤੇ ਆਪਦੇ ਹੀ ਲੱਗਿਆ ਤੇ ਬੰਦਾ ਔਨ the ਸਪੌਟ ਡੈਡ.
ਭਾਜੀ ਮੇਰਾ ਓਪੀਨੀਅਨ ਹੈਗਾ, ਮੈਨੂੰ ਭਾਵੇਂ ਇਹ 'ਚ ਤੁਸੀਂ ਗਲਤ ਕਹੋ ਸਹੀ ਕਹੋ, ਜਿਹੜੇ ਬੰਦੇ ਕਲੀਨ ਕਰਦੇ ਹੋਏ ਜਿਨ੍ਹਾਂ ਦੇ ਹਥਿਆਰ ਚੱਲਦੇ ਨੇ, ਉਸ ਤੋਂ ਮੂਰਖ ਬੰਦਾ ਦੁਨੀਆ 'ਤੇ ਕੋਈ ਹੋਰ ਹੋ ਹੀ ਨਹੀਂ ਸਕਦਾ। ਉਹ ਵੈਪਨ ਡਿਜ਼ਰਵ ਹੀ ਨਹੀਂ ਕਰਦੇ। ਆਹ ਬਹੁਤ ਵੱਡੀ ਸਟੇਟਮੈਂਟ ਹੈ, ਪਰ ਆਹ ਸੱਚਾਈ ਹੈ। ਦੇਖੋ ਹੁਣ ਮੇਰਾ ਵੈਪਨ ਹੈ, ਜੇ ਮੈਂ ਆਪਣਾ ਵੈਪਨ ਕਲੀਨ ਕਰ ਰਿਹਾ, ਮੇਰਾ ਵੈਪਨ ਮੇਰੇ 'ਤੇ ਕਿਉਂ ਚੱਲੇਗਾ?
ਹੂੰ
ਮੈਂ ਇੰਨਾ ਬੇਵਕੂਫ ਹਾਂ ਕਿ ਮੈਂ ਆਪਣੇ ਵੈਪਨ 'ਚੋਂ ਗੋਲੀਆਂ ਹੀ ਨਹੀਂ ਕੱਢੀਆਂ ਕਲੀਨ ਕਰਨ ਤੋਂ ਪਹਿਲਾਂ। ਸਮਝ ਰਹੇ ਹੋ ਕਿ ਮਤਲਬ ਇੱਕ ਬੜਾ ਨਾ ਸਿੰਪਲ ਜਿਹਾ ਕਨਸੈਪਟ ਹੈ।
ਹੂੰ
ਹੁਣ ਤੁਹਾਨੂੰ ਮੈਂ ਪ੍ਰੈਕਟੀਕਲ ਸਮਝਾਉਣਾ ਪੈਣਾ। ਆਹ ਹੁਣ ਮੇਰਾ ਪਿਸਟਲ ਹੈ ਆਪਣਾ, ਠੀਕ ਹੈ, ਇਹਦੇ 'ਚ ਗੋਲੀਆਂ ਹੈਗੀਆਂ, ਸੋ ਮੈਂ ਗੋਲੀਆਂ ਕੱਢ ਰਿਹਾ, ਆਹ ਗੋਲੀਆਂ ਸਾਈਡ 'ਤੇ ਨੇ।
ਹੂੰ
ਹੁਣ ਮੇਰਾ ਪਿਸਟਲ ਖਾਲੀ ਹੈ, ਠੀਕ ਹੈ, ਪੂਰਾ ਖਾਲੀ ਹੈ, ਠੀਕ ਹੈ।
ਟੋਟਲੀ, ਹੂੰ
ਹੁਣ ਆਹ ਪਿਸਟਲ ਉਦੋਂ ਤੱਕ ਨਹੀਂ ਚੱਲਣਾ ਜਦ ਤੱਕ ਮੈਂ ਵਿੱਚ ਮੈਗਜ਼ੀਨ ਨਾ ਪਾਵਾਂ, ਇਹਨੂੰ ਲੋਡ ਨਾ ਕਰਾਂ ਅਤੇ ਫਿਰ ਇਹਦਾ ਟ੍ਰਿਗਰ ਨਾ ਦਬਾਵਾਂ।
ਟ੍ਰਿਗਰ ਨਾ ਦਬਾ,
ਰੀਸੈਂਟਲੀ ਕਲੀਨ ਕੀਤਾ ਸੀ ਅਤੇ ਉਹ ਨਿਕਲਿਆ। ਹੁਣ ਇਹਨੂੰ ਜਦੋਂ ਮੰਨ ਲਓ ਮੈਂ ਪ੍ਰੋਪਰ ਪਹਿਲਾਂ ਤਾਂ ਲੋਡ ਕੀਤਾ, ਲੋਡ ਕਰਨ ਤੋਂ ਬਾਅਦ ਮੈਗਜ਼ੀਨ ਵਿੱਚ ਮੈਂ ਸਪਰੇ, ਕਈ ਨਾ ਇੱਕ ਹੋਰ ਗੱਲ ਹੈ, ਕਈ ਲੋਕਾਂ ਨੂੰ ਕੀ ਲੱਗਦਾ ਕਿ ਮੈਂ ਮੈਗਜ਼ੀਨ ਕੱਢਤਾ ਵਿੱਚੋਂ, ਜਿੱਦਾਂ ਮੈਂ ਮੈਗਜ਼ੀਨ ਕੱਢਿਆ ਨਾ, ਉਹਨਾਂ ਨੂੰ ਲੱਗਦਾ ਕਿ ਆਹ ਖਾਲੀ ਹੋ ਗਿਆ, ਪਰ ਉਹ ਸਲਾਈਡ ਚੈੱਕ ਨਹੀਂ ਕਰਦੇ।
ਫਿਰ ਟ੍ਰਿਗਰ। ਹਾਂਜੀ। ਅੱਛਾ, ਇਹਦੇ ਵਿੱਚ ਵੀ ਇੱਕ ਲੋਡ ਹੋਇਆ ਹੁੰਦਾ।
ਹਾਂ, ਹੁਣ ਆਹ ਦੇਖਿਓ, ਆਹ ਮੈਂ ਗੋਲੀਆਂ ਪਾ ਕੇ ਤੁਹਾਨੂੰ ਦਿਖਾ ਰਿਹਾ, ਜਸਟ ਫੋਰ ਐਜੂਕੇਸ਼ਨ ਪਰਪਸ, ਹੋਰ ਕੋਈ ਨਹੀਂ ਹੈ, ਸਾਡੇ ਅੱਗੇ ਕੁਛ ਵੀ ਨਹੀਂ ਹੈਗਾ। ਇੱਥੇ ਮੈਂ ਪਿਸਟਲ ਕਰ ਰਿਹਾ, ਆਹ ਲੋਡ ਹੋ ਗਿਆ ਹੁਣ, ਹੁਣ ਨਾ ਫਾਇਰ ਲਈ ਰੈਡੀ ਹੈ, ਐਗਜ਼ੈਕਟਲੀ ਹੁਣ ਫਾਇਰ ਲਈ ਰੈਡੀ ਹੈ।
ਓਕੇ,
ਕੁਛ ਲੋਕੀ ਸੋਚਦੇ ਨੇ ਆ ਮੈਂ ਮੈਗਜ਼ੀਨ ਕੱਢ ਲਿਆ, ਹੁਣ ਆ ਫਾਇਰ ਨਹੀਂ ਕਰੇਗਾ, ਪਰ ਆਹ ਮੈਂ ਟ੍ਰਿਗਰ ਦਬਾਇਆ ਤੇ ਆ ਗੋਲੀ ਨੇ ਚੱਲ ਜਾਣਾ।
ਹਾਂ, ਇਸ ਟਾਈਮ ਇਸ ਦੇ ਵਿੱਚ ਗੋਲੀ ਹੈ,
ਇਸ ਟਾਈਮ ਇਹ 'ਤੇ ਗੋਲੀ ਹੈਗੀ ਹੈ। ਲੋਕ ਇਹਨੂੰ ਇੱਦਾਂ ਕੱਢਾਂਗੇ,
ਤੇ ਫਿਰ ਇਹਨੂੰ ਕਿਵੇਂ ਕੱਢਾਂਗੇ ਹੁਣ?
ਆਹ ਗੋਲੀ ਨਿਕਲ ਗਈ ਬੈਰਲ 'ਚ ਗੋਲੀ ਜਾਂ ਇਹਦਾ ਐਕਸ਼ਨ ਹੀ ਉਹ ਹੈ।
ਹੂੰ
ਹੁਣ ਕੁਛ ਲੋਕੀ ਸੋਚਦੇ ਨੇ ਕਿ ਮੈਂ ਤਾਂ ਮੈਗਜ਼ੀਨ ਕੱਢਤਾ, ਪਿਸਟਲ ਖਾਲੀ ਹੋ ਗਿਆ। ਚੈਂਬਰ ਇੱਕ ਤਾਂ ਜਿਹੜੇ ਬੰਦੇ ਚੈਂਬਰ 'ਚ ਗੋਲੀ ਰੱਖਦੇ ਆ, ਉਹ ਵੀ ਮੈਂ ਕੋਈ ਸਿਆਣੇ ਬੰਦੇ ਨੂੰ ਨਹੀਂ ਕੰਸੀਡਰ ਕਰਦਾ, ਕਿਉਂਕਿ ਚੈਂਬਰ 'ਚ ਗੋਲੀ ਰੱਖਣ ਦਾ ਪਤਾ ਕੀ ਮਤਲਬ ਹੈ?
ਹੂੰ
ਇਹ ਹਾਂ ਤੁਹਾਡੇ 'ਤੇ ਬਹੁਤ ਜ਼ਿਆਦਾ ਖਤਰਾ ਹੈ, ਤੁਹਾਨੂੰ ਪਤਾ ਕਿ ਮੇਰੇ ਗੋਲੀ ਵੱਜ ਜਾਣੀ ਹੈ, ਕਿਤੇ ਕੋਈ ਅਟੈਕ ਹੋ ਜਾਣਾ ਅਤੇ ਮੈਂ ਬਿਲਕੁਲ ਰੈਡੀ ਰਵਾਂ, ਉਹ ਹੈ।
ਹੂੰ
ਇੰਨਾ ਕਿਸੇ ਨਾਲ ਨਹੀਂ ਹੁੰਦਾ। ਜਦੋਂ ਕੋਈ ਤੁਹਾਡੇ 'ਤੇ ਅਟੈਕ ਹੋਣ ਵਾਲਾ ਹੁੰਦਾ ਨਾ, ਨੋਰਮਲੀ ਕਦੀ ਕਦੀ ਕੋਈ ਪਿਸਟਲ ਵੀ ਨਹੀਂ ਨਿਕਲ ਪਾਉਂਦੇ। ਪਰ ਪਰ ਤੁਸੀਂ ਕਿਸੇ ਕੋਲੋਂ ਸੱਟ ਲਵਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਆਪੇ ਸੱਟ ਲਵਾ ਲੈਣੀ ਹੈ।
ਹੂੰ
ਕਿੱਦਾਂ? ਚੈਂਬਰ 'ਚ ਗੋਲੀ ਰੱਖ ਕੇ। ਅਸੀਂ ਭਾਜੀ ਇੰਨਾ ਦਿਮਾਗ ਕਿਸੇ ਦਾ ਨਹੀਂ ਅੱਜ ਕੱਲ੍ਹ ਰਹਿ ਗਿਆ, ਫੋਨਾਂ ਨੇ ਬੇੜਾ ਗਰਕ ਕਰਤਾ ਦਿਮਾਗਾਂ ਦਾ। ਅਸੀਂ ਇਹ ਮੰਨ ਲਓ ਲੋਡ ਕਰਕੇ ਅਸੀਂ ਤਾਂ ਮੈਂ ਕਹਿੰਦਾ ਬੰਦੇ ਚੀਜ਼ਾਂ ਰੱਖ ਕੇ ਕਿਤੇ ਭੁੱਲ ਜਾਂਦੇ ਨੇ, ਤੁਸੀਂ ਚੈਂਬਰ 'ਚ ਗੋਲੀ ਰੱਖ ਕੇ ਨਹੀਂ ਭੁੱਲੋਗੇ।
ਪਤਾ ਹੀ ਨਹੀਂ
ਹਾਦਸਾ ਹੋ ਸਕਦਾ। ਜੇ ਤਾਂ ਤੁਹਾਨੂੰ ਲੱਗਦਾ ਕਿ ਤੁਹਾਡਾ ਪੀਸ ਆਫ ਮਾਈਂਡ ਬਹੁਤ ਵਧੀਆ ਤੁਹਾਡਾ, ਤੁਹਾਨੂੰ ਪਤਾ ਕਿ ਤੁਸੀਂ ਐਕੂਰੇਟ ਸਹੀ ਹੋ, ਫਿਰ ਤਾਂ ਤੁਸੀਂ ਬੇਸ਼ੱਕ ਫਿਰ ਤੁਸੀਂ ਜੋ ਮਰਜ਼ੀ ਕਰੋ, ਪਰ ਉਹਦੀ ਰਿਸਪੋਂਸੀਬਿਲਟੀ ਫਿਰ ਤੁਹਾਡੀ ਹੈ।
ਜੀ, ਹੂੰ
ਮੈਂ ਬਿਲਕੁਲ ਸਲਾਹ ਨਹੀਂ ਦਿੰਦਾ ਚੈਂ ਮੈਨੂੰ ਵੇਖਿਆ ਮੇਰਾ ਤੁਸੀਂ ਵੇਖਿਆ ਮੈਂ ਚੈਂਬਰ 'ਚ ਗੋਲੀ ਨਹੀਂ ਰੱਖੀ ਦੀ, ਮੈਂ ਦਿਖਾਉਣ ਲਈ ਪਾਈ ਹੈ, ਦਿਖਾਉਣ ਲਈ ਕੱਢਤੀ, ਹੁਣ ਮੇਰਾ ਪਿਸਟਲ ਖਾਲੀ ਹੈ।
ਬਿਲਕੁਲ। ਹੂੰ
ਅਤੇ ਦੂਜੀ ਚੀਜ਼, ਇਹਨੂੰ ਕਦੀ ਵੀ ਆਹ ਇੱਕ ਵੱਖਰੀ ਨੌਲੇਜ ਦੇ ਰਿਹਾ, ਇਹਨੂੰ ਕਦੀ ਵੀ ਇੱਦਾਂ ਲੋਡਿੰਗ ਪੋਜੀਸ਼ਨ 'ਚ ਨਹੀਂ ਰੱਖਣਾ। ਮੰਨ ਲਓ ਮੈਂ ਤੁਹਾਡੇ ਉੱਤੇ, ਕਈ ਕੀ ਕਰਦੇ ਆ, ਇਹਦੇ 'ਤੇ ਨਾ ਆਲਵੇਜ਼ ਲੋਡਿੰਗ ਪੋਜੀਸ਼ਨ 'ਤੇ ਰੱਖ ਛੱਡਦੇ ਨੇ।
ਹੂੰ
ਮੰਨ ਲਓ ਹੁਣ ਤੁਸੀਂ ਸੁੱਤੇ ਸੌ ਲੱਗੇ ਹੋ, ਮੈਂ ਤੁਹਾਡੇ 'ਤੇ ਸੌ ਕਿਲੋ ਭਾਰ ਰੱਖਦਾ, ਦੋ ਸੌ ਕਿਲੋ ਭਾਰ ਰੱਖਦਾ, ਤੁਸੀਂ ਸੋ ਜਾਓਗੇ?
ਹੂੰ
ਤੁਹਾਡੇ ਦਿਮਾਗ 'ਤੇ ਕੋਈ ਟੈਨਸ਼ਨ ਹੋਏਗੀ, ਤੁਸੀਂ ਸੋ ਜਾਓਗੇ? ਨਹੀਂ ਸੋ ਪਾਉਂਦਾ ਬੰਦਾ।
ਹੂੰ ਕਦੇ ਵੀ ਨਹੀਂ।
ਸੇਮ ਚੀਜ਼ ਇਹਦੇ 'ਤੇ ਹੈ। ਇਹਦੇ ਵਿੱਚ ਨਾ ਇੱਕ ਸਪਰਿੰਗ ਹੁੰਦਾ, ਇੱਕ ਕਮਾਨੀ ਹੁੰਦੀ ਹੈ ਇਹਦੇ 'ਚ, ਇਸ ਸਾਈਡ 'ਤੇ ਹੋਏਗਾ। ਇਹਨੇ ਇਹਦੇ 'ਤੇ ਜਦੋਂ ਹੈਮਰ ਪਿੱਛੇ ਕਰਦੇ ਆ ਨਾ, ਇਹ 'ਤੇ ਨਾ ਪੂਰਾ ਪ੍ਰੈਸ਼ਰ ਪਿਆ ਦਾ।
ਅੱਛਾ,
ਪ੍ਰੈਸ਼ਰ ਉਦੋਂ ਰਿਲੀਜ਼ ਹੋਣਾ ਜਦੋਂ ਮੈਂ ਟ੍ਰਿਗਰ ਦਬਾਵਾਂਗਾ। ਆਹ ਹੁਣ ਆਹ ਹੁਣ ਮੈਂ ਇਹ ਦੱਸਦਾ, ਫਿਰ ਦੱਸਣ ਖਾਲੀ ਹੈ, ਤਿੰਨ ਵਾਰੀ ਮੈਂ ਚੈੱਕ ਕਰ ਲਿਆ, ਤੁਹਾਨੂੰ ਵੀ ਦੱਸ ਰਿਹਾ।
ਓਕੇ,
ਹੁਣ ਖਾਲੀ ਹੈ ਅਤੇ ਇਹਨੂੰ ਹੁਣ ਆਹ ਚਲਾਵਾਂਗੇ ਅਤੇ ਇਹਦਾ ਪ੍ਰੈਸ਼ਰ ਹੁਣ ਖਤਮ ਹੋ ਗਿਆ, ਰਿਲੀਜ਼ ਹੋ ਗਿਆ, ਰਿਲੀਜ਼ ਹੋ ਗਿਆ।
ਰਿਲੀਜ਼ ਹੋ ਗਿਆ।
ਹੁਣ ਇਹਨੂੰ ਭਾਵੇਂ ਸਾਲ ਰੱਖ ਛੱਡੋ, ਇਹਨੂੰ ਕੋਈ ਇਸ਼ੂ ਨਹੀਂ। ਪਰ ਲੋਡ ਦੇ ਵਿੱਚ ਕਈ ਲੋਕੀ ਮਹੀਨਾ ਮਹੀਨਾ, ਸਾਲ ਸਾਲ ਇੱਦਾਂ ਹੀ ਰੱਖ ਛੱਡਦੇ ਨੇ।
ਉਹਦਾ ਨੁਕਸਾਨ ਮੌਕੇ ਤੇ ਚੱਲਣੀ ਨਹੀਂ,
ਨੁਕਸਾਨ, ਪਿਸਟਲ ਖਰਾਬ ਹੋ ਜਾਏਗਾ, ਚੱਲਣੀ ਨਹੀਂ ਮੌਕੇ 'ਤੇ, ਚੱਲਣੀ ਨਹੀਂ। ਪਲੱਸ ਇੱਦਾਂ ਇੱਦਾਂ ਹੋਣਾ ਸ਼ੁਰੂ ਹੋ ਜਾਏਗਾ ਜਿੱਦਾਂ ਆਹ ਚੀਜ਼ ਪਿੱਛੇ ਹੀ ਨਹੀਂ ਖਲੋਏਗੀ, ਅੜੇਗਾ, ਚੱਲੇਗਾ ਹੀ ਨਹੀਂ ਜਾਂ ਪਿੱਛੇ ਹੀ ਨਹੀਂ ਖਲੋਏਗੀ, ਉਹ ਚੀਜ਼ਾਂ ਹੋ ਜਾਂਦੀਆਂ।
ਅੜਨ ਲੱਗ ਜਾਂਦੀ ਹੈ, ਅੜਨ ਲੱਗ ਜਾਂਦੀ ਹੈ। ਓਕੇ,
ਇੱਕ ਮੈਂ ਗੋਲੀ ਫੜ ਲਾਂ।
ਇੱਕ ਹੋਰ ਮੈਨੂੰ ਚੀਜ਼ ਦੱਸੋ, ਕਿਉਂਕਿ ਜਿਵੇਂ ਤੁਸੀਂ ਆ ਹੁਣ ਅੜਨ ਦੀ ਗੱਲ ਕੀਤੀ ਹੈ, ਆ ਪਿੱਛੇ ਜਿਹੇ ਹਾਲ ਹੀ ਦੇ ਵਿੱਚ ਇੱਕ ਇਨਫਲੂਐਂਸਰ ਦੀ ਡੈਥ ਹੋਈ ਸੀ, ਹਾਲਾਂਕਿ ਉਹਦੇ ਕੋਲੇ ਪੁਆਇੰਟ ਫਾਈਵ ਫੋਰ ਫਾਈਵ ਦਾ ਪਿਸਟਲ ਸੀਗਾ ਜੇਬ ਦੇ ਵਿੱਚ।
ਅੱਛਾ ਜੀ,
ਉਹਨੇ ਫਾਇਰ ਕਰਨ ਦੀ ਕੋਸ਼ਿਸ਼ ਵੀ ਕੀਤੀ ਤੇ ਜਿਹੜੇ ਬੰਦੇ ਨੇ ਉਹਨੂੰ ਮਾਰਿਆ, ਉਹਨੇ ਵੀਡੀਓ ਦੇ ਵਿੱਚ ਵੀ ਸ਼ਰੇਆਮ ਦਿਖਾਇਆ ਵੀ ਆਹ ਦੇਖ, ਆਹ ਤੇਰਾ, ਆਹ ਇਹਦਾ ਹਥਿਆਰ ਸੀ, ਆਹ ਲੈ, ਇਹ ਤੋਂ ਚੱਲਿਆ ਨਹੀਂ।
ਅੱਛਾ ਅੱਛਾ,
ਯਾਨੀ ਪ੍ਰੋਬਲਮ ਇਸ ਤਰੀਕੇ ਦੀ ਵੀ ਆ ਜਾਂਦੀ ਆ। ਉਸ ਬੰਦੇ ਨੇ, ਉਹਦੇ ਰਾਈਵਲ ਨੇ ਫਿਰ ਉਹਨੂੰ ਮਾਰਤਾ, ਜਾਨੋਂ ਮਾਰਤਾ।
ਹੂੰ ਹੂੰ
ਪੰਜਾਬੀ ਟਰੇਡਰ ਕਰਕੇ ਉਹ ਬੰਦੇ ਦਾ ਨਾਮ ਨਾਮ ਸੀਗਾ, ਪੰਜਾਬੀ ਟਰੇਡਰ ਕਰਕੇ ਉਹਦੀ I D C, ਬਹੁਤ ਵੱਡਾ ਇਨਫਲੂਐਂਸਰ ਸੀ ਪੰਜਾਬ ਦਾ।
ਪੰਜਾਬੀ ਟ੍ਰੇਡਰ, ਅੱਛਾ ਜੀ,
ਤੇ ਉਸ ਬੰਦੇ ਤੇ ਉਸ ਦੇ ਕਿਸੇ ਰਾਈਵਲ ਗੈਂਗ ਨੇ ਕੁਛ ਮੋਟੀ ਮੋਟੀ ਅਣਬਣ ਹੋ ਗਈ। ਔਨ the spot ਜਦ ਅਟੈਕ ਕੀਤਾ ਸੀ ਤਾਂ ਉਸ ਬੰਦੇ ਕੋਲ ਪੰਤਾਲੀ ਬੋਰ ਉਹਦੇ ਡੱਬ ਨਾਲ ਲੱਗਿਆ ਸੀ, ਤੇ ਜਦ ਉਹਨੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ, ਉਸ ਤੋਂ ਉਹ ਗਨ ਨਹੀਂ ਚੱਲੀ, ਉਸ ਤੋਂ ਗੋਲੀ ਨਹੀਂ ਚੱਲੀ।
ਤੇ ਉਸ ਦੇ ਖਾਮਿਆਜਾ ਨੂੰ ਕੀ ਭੁਗਤਣਾ ਪਿਆ? ਆਪਣੀ ਜਾਨ ਦੇਣੀ ਪਈ, ਕਿਉਂਕਿ ਰਾਈਵਲ ਨੂੰ ਇਹ ਡਰ ਸੀ ਵੀ ਜੇ ਇਹਨੇ ਚਲਾ ਦੀ ਤਾਂ ਮੈਂ ਮਾਰ ਜੂੰ, ਮੈਂ ਮਰ ਜੂੰ ਜੇ ਮੈਂ ਇਹਨੂੰ ਨਾ ਮਾਰਿਆ, ਤਾਂ ਉਹਨੂੰ ਉਹ ਮਾਰਨਾ ਹੀ ਪਿਆ ਤੇ ਉਸਨੇ ਖਤਮ ਕੀਤਾ। ਤੇ ਉਸ ਤੋਂ ਬਾਅਦ ਉਹਨੇ ਵੀਡੀਓ ਬਣਾਈ ਪ੍ਰੋਪਰ ਕਿ ਆਹ ਇਹਦਾ ਆਪਣਾ ਪੰਤਾਲੀ ਬੋਰੇ ਡੱਬ 'ਚ ਲੈ ਕੇ ਫੁਕਰੀ ਮਾਰਦਾ ਸੀਗਾ, ਵੀ ਐਂ ਬੋਲਦਾ ਹੁੰਦਾ ਸੀਗਾ ਵੀ ਆਹ ਇਹ ਤੋਂ ਚੱਲਿਆ ਨਹੀਂ ਹੱਥ 'ਚ। ਤਾਂ ਇਦਾਂ ਦੀ ਵੀ ਦਿੱਕਤ ਆ ਜਾਂਦੀ ਵੀ ਉਹ ਅੜਦਾ ਕਿਉਂ ਆ ਫਿਰ?
ਅੜਦਾ ਤੁਹਾਨੂੰ ਇਹਦਾ ਮੇਨ ਰੀਜ਼ਨ ਹੈਗਾ ਲੈਕ ਆਫ ਨੌਲੇਜ। ਜਿਹੜਾ ਵੈਪਨ ਤੁਸੀਂ ਲੈਂਦੇ ਹੋ ਨਾ, ਮੰਨ ਲਓ ਹੁਣ ਮੈਂ ਵੈਪਨ ਲਿਆ ਅਤੇ ਮੈਂ ਕਈ ਕਿਸੇ ਚੀਜ਼ ਨੂੰ ਖਰੀਦਣਾ ਅਤੇ ਉਸ ਚੀਜ਼ ਦੇ ਹੀ ਪ੍ਰੋਪਰ ਮਾਸਟਰ ਬਣ ਜਾਣਾ, ਦੋਵੇਂ ਅਲੱਗ ਅਲੱਗ ਚੀਜ਼ਾਂ ਨੇ।
ਹੂੰ ਬਿਲਕੁਲ।
ਇਹਦੀ ਪ੍ਰੈਕਟਿਸ ਕਰਨੀ ਚਾਹੀਦੀ ਹੈ। ਕੋਈ ਲਾਗੇ ਛਾਗੇ ਰੇਂਜ ਦੀ ਮੈਂਬਰਸ਼ਿਪ ਲਓ, ਮਹੀਨੇ 'ਚ ਐਟਲੀਸਟ ਇੱਕ ਵਾਰੀ ਵੀ ਚੱਲ ਜਾਓ, ਤੁਹਾਨੂੰ ਤੁਹਾਡਾ ਵੈਪਨ ਚਲਾ ਕੇ।
ਚਲਾ ਕੇ ਦੇਖੋ
ਸਾਡੀ ਮੈਂਟੈਲਿਟੀ ਕੀ ਹੈ? ਅਸੀਂ ਅਸੀਂ ਨੋਰਮਲ ਜੇ ਸਾਡੇ ਜਿਹੜਾ ਸਪੈਸ਼ਲੀ ਪੰਜਾਬ ਏਰੀਆ, ਸਾਡਾ ਸ਼ੌਂਕ ਹੈ ਵਿਆਹ ਸ਼ਾਦੀਆਂ 'ਤੇ ਚਲਾ ਲਿਆ, ਹਵਾ 'ਚ ਜਾ ਕੇ ਫਾਇਰ ਕੱਢ ਲਏ।
ਜੀ, ਜਾਂ ਸਨੈਪ ਵਾਲੀ।
ਵੈਪਨ ਸਨੈਪ, ਉਹ ਵੈਪਨ ਇਸ ਚੀਜ਼ ਲਈ ਨਹੀਂ ਬਣੇ ਦੇ। ਵੈਪਨ ਬਣੇ ਦੇ ਨੇ ਪ੍ਰੋਪਰ ਐਕੂਰੇਸੀ ਚੈੱਕ ਕਰੋ, ਵੈਪਨ ਤੁਹਾਡਾ ਸਹੀ ਚੱਲਦਾ, ਨਿਸ਼ਾਨਾ ਸਹੀ ਚੱਲਦਾ, ਤੁਸੀਂ ਜਿੱਥੇ ਨਿਸ਼ਾਨਾ ਲਾਉਂਦੇ ਪਏ ਉੱਥੇ ਚੱਲਦਾ ਪਿਆ, ਲੋੜ ਪੈਣ 'ਤੇ ਤੁਸੀਂ ਕਿੰਨੀ ਛੇਤੀ ਲੋਡ ਕਰ ਸਕਦੇ ਹੋ, ਆਹ ਚੀਜ਼ਾਂ ਚੈੱਕ ਕਰੋ।
ਹੂੰ
ਆਹ ਚੀਜ਼ਾਂ ਲਈ ਬਣਿਆ। ਸਾਡੀ ਇੱਕ ਇਹ 'ਚ ਇੱਕ ਛੋਟੀ ਜਿਹੀ ਗਲਤੀ ਸਾਡੀ ਗੌਰਮੈਂਟ ਦੀ ਵੀ ਹੈ।
ਹੂੰ
ਸਾਨੂੰ ਸਾਲ ਦੇ ਵਿੱਚ ਸਿਰਫ ਪੱਚੀ ਗੋਲੀਆਂ ਆਥੋਰਾਈਜ਼ ਹੁੰਦੀਆਂ ਕਿ ਜੇ ਮੰਨ ਲਓ ਮੇਰਾ ਲਾਇਸੈਂਸ ਬਣਿਆ ਨਾ, ਮੈਂ ਜੇ ਸ਼ੂਟਰ ਨਹੀਂ ਹੈਗਾ, ਮੈਂ ਆਪਣੀ ਸੈਲਫ ਡਿਫੈਂਸ ਲਈ ਲਿਆ ਅਤੇ ਮੈਨੂੰ ਸਿਰਫ ਪੱਚੀ ਗੋਲੀਆਂ ਮਿਲਦੀਆਂ ਪਈਆਂ।
ਹੂੰ
ਪੱਚੀ ਗੋਲੀਆਂ ਦੇ ਵਿੱਚ ਮੈਂ ਕੀ ਪ੍ਰੈਕਟਿਸ ਕਰਾਂਗਾ, ਕੀ ਚੈੱਕ ਕਰਾਂਗਾ?
ਜਿਹੜੀਆਂ ਲੀਗਲ ਨੇ, ਲੀਗਲੀ ਤੁਹਾਨੂੰ ਸਿਰਫ ਪੱਚੀ ਮਿਲਣੀਆਂ ਨੇ, ਤੇ ਜੇ ਆਪਾਂ ਉਸ ਐਕਸ
ਲੀਗਲ ਨੇ ਸਿਰਫ ਪੱਚੀ ਮਿਲਣੀਆਂ ਨੇ। ਐਕਸਟੈਂਡ ਕਰਾ ਕੇ ਤੁਸੀਂ ਦੋ ਸੌ ਕਰਾ, ਸੌ ਦੋ ਸੌ ਕਰਾ ਸਕਦੇ ਹੋ।
ਹੂੰ।
ਮੈਂ ਕਹਿੰਦਾ ਸਾਲ ਦੇ ਵਿੱਚ ਮਿਨੀਮਮ ਗੋਲੀ ਹਜ਼ਾਰ ਹੋਣੀ ਚਾਹੀਦੀ ਹੈ। ਜਿਹੜੀ ਪੱਚੀ ਗੋਲੀਆਂ ਨੇ, ਪੱਚੀ ਗੋਲੀਆਂ 'ਚ ਭਾਜੀ ਮੇਰੇ ਵਰਗਾ ਬੰਦਾ, ਮੰਨ ਲਓ ਮੈਂ ਮੈਂ ਆਪ, ਚਲੋ ਮੇਰਾ ਕਾਰੋਬਾਰ ਹੈ, ਮੈਂ ਤਾਂ ਸਾਰੀ ਜ਼ਿੰਦਗੀ ਇਹਦੇ 'ਚ ਰਿਹਾ, ਸੌ ਵਾਰੀ ਕੋਈ ਨਾ ਕੋਈ ਹਰ ਇੱਕ ਹਥਿਆਰ ਚਲਾਉਣਾ ਆਉਂਦਾ, ਇੱਕ ਅਲੱਗ ਚੀਜ਼ ਹੈ। ਪਰ ਜਿਹਦਾ ਵੈਪਨਾਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ, ਮੈਂ ਸਡਨਲੀ ਇੱਕ ਬੰਦੇ ਨੂੰ, ਤੁਹਾਨੂੰ ਮੈਂ ਤੁਹਾਡੇ ਮੈਨੂੰ ਨਹੀਂ ਪਤਾ ਤੁਹਾਨੂੰ ਚਲਾਉਣਾ ਆਉਂਦਾ ਨਹੀਂ, ਮਾਈਂਡ ਨਾ ਕਰਿਓ, ਤੁਹਾਨੂੰ ਮੈਂ ਪਿਸਟਲ ਫੜਾ ਦੇਵਾਂ ਅਤੇ ਤੁਹਾਨੂੰ ਮੈਂ ਕਹਾਂ ਸਡਨਲੀ ਲੋਡ, ਸਡਨਲੀ ਕੋਈ ਅਟੈਕ ਕਰਦੇ ਅਤੇ ਚਲਾ, ਉਹ ਨਹੀਂ ਚੱਲਦਾ। ਤੁਸੀਂ ਘਰ ਲੈ ਜਾਓਗੇ, ਤੁਸੀਂ ਦੋ ਵਾਰੀ ਚਲਾ ਅੱਗੇ ਪਿੱਛੇ ਕਰਕੇ ਵੇਖੋਗੇ, ਹਾਂ ਅੱਗੇ ਪਿੱਛੇ ਹੁੰਦਾ ਪਿਆ, ਮੇਰੇ ਕੋਲ ਚੱਲਦਾ ਪਿਆ, ਪਰ ਉਹੀ ਚੀਜ਼ ਇਨਫ ਨਹੀਂ ਹੈਗੀ। ਤੁਹਾਨੂੰ ਇਹਨੂੰ ਟਾਈਮ ਦੇਣਾ ਪੈਣਾ, ਇਹਨਾਂ ਪ੍ਰੈਕਟਿਸ ਕਰਨੀ ਪੈਣੀ ਇਹਨੂੰ। ਘੱਟੋ ਘੱਟ ਨਹੀਂ ਤਾਂ ਮਿਨੀਮਮ ਮਿਨੀਮਮ ਤੋਂ ਮਿਨੀਮਮ ਹਜ਼ਾਰ ਗੋਲੀ ਜਦ ਤੱਕ ਤੁਸੀਂ ਆਪਣੇ ਵੈਪਨ 'ਚੋਂ ਨਹੀਂ ਕੱਢੋਗੇ, ਤੁਹਾਨੂੰ ਨਾ ਪਤਾ ਲੱਗੇਗਾ ਕਿ ਵੈਪਨ 'ਚ ਇਸ਼ੂ ਹੈਗਾ ਕਿ ਨਹੀਂ ਹੈਗਾ, ਨਾ ਤੁਹਾਨੂੰ ਪਤਾ ਲੱਗੇਗਾ ਲੋੜ ਪੈਣ 'ਤੇ ਇਹਨੇ ਕੰਮ ਕਰਨਾ ਨਹੀਂ ਕਰਨਾ, ਕੁਛ ਪਤਾ ਨਹੀਂ ਲੱਗਣਾ।